ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਕਹਾਣੀ ਹੈ ਸਮਝਦਾਰੀ ਤੇ ਰਿਸ਼ਤੇ। ਜਿਹੜੇ ਸਾਡੇ ਰਿਸ਼ਤੇ ਟੁੱਟ ਰਹੇ ਹਨ, ਇਸ ਦੇ ਵਿੱਚ ਸਾਨੂੰ ਸਭ ਨੂੰ ਸਮਝਦਾਰੀ ਦੀ ਘਾਟ ਹੈ ਤੇ ਰਿਸ਼ਤੇ ਬਹੁਤ ਹੀ ਸਮਝਦਾਰੀ ਦੇ ਨਾਲ ਨਿਭਾਏ ਜਾਂਦੇ ਹਨ। ਕਈ ਗੱਲਾਂ ਸਾਨੂੰ ਬਰਦਾਸ਼ਤ ਕਰਨੀਆਂ ਪੈਂਦੀਆਂ ਹਨ। ਕਈ ਥਾਵਾਂ 'ਤੇ ਸਾਨੂੰ ਅਣਸੁਣੀਆਂ ਹੋਈਆਂ ਗੱਲਾਂ 'ਤੇ ਚੁੱਪ ਵੀ ਰਹਿਣਾ ਪੈਂਦਾ ਹੈ ਰਿਸ਼ਤੇ ਨਿਭਾਉਣ ਦੀ ਖਾਤਰ। ਇਹ ਹੈ ਸਮਝਦਾਰੀ ਤੇ ਰਿਸ਼ਤੇ। ਰਸੋਈ ਤੋਂ ਹਲਕੀ ਸੌਂਧੀ ਜਿਹੀ ਖੁਸ਼ਬੂ ਆ ਰਹੀ ਸੀ। ਰਾਧਾ ਨੇ ਚਾਹ ਦੇ ਨਾਲ ਆਲੂ ਵਾਲੇ ਪਰੌਂਠੇ ਬਣਾਉਂਦੇ ਹੋਏ ਆਵਾਜ਼ ਲਗਾਈ, "ਸੁਣਿਓ, ਅੱਜ ਸ਼ਾਮ ਨੂੰ ਮਾਂ ਜੀ ਨੂੰ ਡਾਕਟਰ ਨੂੰ ਦਿਖਾਉਣਾ ਹੈ। ਅੱਜ ਤੁਸੀਂ ਨਾਲ ਚੱਲੋ।" ਵਿਜੇ ਅਖ਼ਬਾਰ ਦੇ ਪੰਨੇ ਪਲਟਦੇ ਹੋਏ ਥੋੜ੍ਹੀ ਦੇਰ ਚੁੱਪ ਰਿਹਾ। ਫਿਰ ਬੋਲਿਆ, "ਅੱਜ ਦਫ਼ਤਰ ਵਿੱਚ ਕੰਮ ਹੈ, ਥੋੜ੍ਹੀ ਦੇਰ ਹੋ ਜਾਵੇਗੀ। ਉਂਝ ਤੁਸੀਂ ਤਾਂ ਹਮੇਸ਼ਾ ਜਾਂਦੇ ਹੋ, ਤੁਸੀਂ ਸਭ ਜਾਣਦੇ ਹੋ ਕਿ ਉੱਥੇ ਕੀ ਕਰਨਾ ਹੁੰਦਾ ਹੈ।" ਰਾਧਾ ਫਿਰ ਮੁਸਕਰਾ ਕੇ ਬੋਲੀ, "ਹਾਂ, ਸਭ ਤਾਂ ਆਉਂਦਾ ਹੈ, ਪਰ ਜਦੋਂ ਤੁਸੀਂ ਨਾਲ ਹੁੰਦੇ ਹੋ ਨਾ, ਤਾਂ ਮਾਂ ਜੀ ਜ਼ਿਆਦਾ ਸਹਿਜ ਮਹਿਸੂਸ ਕਰਦੇ ਹਨ।" ਵਿਜੇ ਨੇ ਅਖ਼ਬਾਰ ਰੱਖ ਦਿੱਤੀ। ਰਾਧਾ ਦੀ ਗੱਲ ਵਿੱਚ ਕੁਝ ਸੀ। ਕੋਈ ਉਲਾਂਭਾ ਨਹੀਂ, ਬਸ ਛੋਟੀ ਜਿਹੀ ਜ਼ਰੂਰਤ ਦਾ ਇਸ਼ਾਰਾ ਸੀ। ਵਿਜੇ ਥੋੜ੍ਹੀ ਦੇਰ ਉੱਥੇ ਬੈਠਾ ਕੁਝ ਸੋਚਦਾ ਰਿਹਾ। ਫਿਰ ਰਾਧਾ ਕੋਲ ਆਇਆ ਤੇ ਹੌਲੀ ਜਿਹੀ ਪੁੱਛਿਆ, "ਕਿੰਨੇ ਵਜੇ ਚੱਲਣਾ ਹੈ ਡਾਕਟਰ ਕੋਲ?" ਰਾਧਾ ਨੇ ਚੌਂਕ ਕੇ ਉਸ ਵੱਲ ਵੇਖਿਆ ਤੇ ਬੋਲੀ, "ਰਹਿਣ ਦੇਣਾ, ਮੈਂ ਚਲੀ ਜਾਵਾਂਗੀ। ਦੱਸ ਦਿਓ ਕਿੰਨੇ ਵਜੇ ਚੱਲਣਾ ਹੈ, ਮੈਂ ਆ ਜਾਵਾਂਗਾ। 5 ਵਜੇ ਠੀਕ ਰਹੇਗਾ।" ਵਿਜੇ ਨੇ ਹਾਂ ਵਿੱਚ ਆਪਣਾ ਸਿਰ ਹਿਲਾਇਆ। ਮਾਂ ਦੀਆਂ ਅੱਖਾਂ ਵਿੱਚ ਸੰਤੋਖ ਸੀ। ਉਸ ਨੇ ਰਾਧਾ ਨੂੰ ਕਿਹਾ, "ਵਿਜੇ ਪੁੱਤਰ ਅੱਜ-ਕੱਲ੍ਹ ਜ਼ਿਆਦਾ ਸਮਝਦਾਰੀ ਨਾਲ ਬੋਲਣ ਲੱਗ ਪਿਆ ਹੈ। ਪਹਿਲਾਂ ਤਾਂ ਗੱਲ-ਗੱਲ ਉੱਤੇ ਚਿੜ ਜਾਂਦਾ ਸੀ, ਉੱਚੀ ਬੋਲਦਾ ਸੀ, ਕੌੜਾ ਬੋਲਦਾ ਸੀ, ਗੱਲ ਨੂੰ ਸੁਣੀ-ਅਣਸੁਣੀ ਕਰ ਦਿੰਦਾ ਸੀ। ਹੁਣ ਬੜਾ ਚੰਗਾ ਬੋਲਦਾ ਹੈ।" ਰਾਧਾ ਮੁਸਕਰਾਈ ਤੇ ਜਵਾਬ ਦਿੱਤਾ, "ਸਮਝਦਾਰੀ ਰਿਸ਼ਤਿਆਂ ਨੂੰ ਰੋਜ਼ਾਨਾ ਥੋੜ੍ਹਾ-ਥੋੜ੍ਹਾ ਸਿੰਜਣ ਦੇ ਨਾਲ ਹੀ ਆਉਂਦੀ ਹੈ।"
ਸਮਝਦਾਰੀ ਰਿਸ਼ਤਿਆਂ ਨੂੰ ਰੋਜ਼ ਥੋੜ੍ਹਾ ਥੋੜ੍ਹਾ ਸਿੰਜਣ ਨਾਲ ਆਉਂਦੀ ਹੈ। ਮਤਲਬ ਕਿ ਇੱਕਦਮ ਸਮਝਦਾਰੀ ਨਹੀਂ ਆਉਂਦੀ। ਜਦੋਂ ਅਸੀਂ ਰਿਸ਼ਤਿਆਂ ਦੇ ਵਿੱਚ ਵਿਚਰਦੇ ਹਾਂ ਤਾਂ ਹੌਲੀ ਹੌਲੀ ਸਾਡੇ ਸੁਭਾਅ ਦੇ ਵਿੱਚ ਫਰਕ ਪੈਣਾ ਸ਼ੁਰੂ ਹੋ ਜਾਂਦਾ ਹੈ। ਇਹ ਸੀ ਰਿਸ਼ਤੇ ਤੇ ਸਮਝਦਾਰੀ। ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।